ਹੱਥ। ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸੰਤ ਸਰਨ ਜੋ ਜਨ ਪਰੈ ਸੋ ਜਨ ਉਤਰਨਹਾਰ। ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਫਿਰਤ ਫਿਰਤ ਪ੍ਰਭ ਆਇਆ ਪਰਿਆ ਤੋ ਸ਼ਰਨਾਈ। ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਕਿਉਂਕਿ ਸ੍ਰੀ ਮਾਨ 108 ਸੰਤ ਬਾਬਾ ਗੁਰਬਚਨ ਦਾਸ ਜੀ ਮਹਾਰਾਜ ਉਹਨਾਂ ਨੇ ਬਹੁਤ ਵੱਡਾ ਉਦਮ ਉਪਰਾਲਾ ਕੀਤਾ ਹੈ ਸਿੱਖ ਸੰਗਤਾਂ ਨੂੰ ਜੋੜਨ ਵਾਸਤੇ। ਗੁਰੂ ਪਿਆਰਿਓ, ਮਹਾਰਾਜ ਦੀ ਬਾਣੀ ਵਿੱਚ ਆਂਦਾ ਹੈ, ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਵਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਗੁਰੂ ਪਿਆਰਿਓ, ਸੰਗਤ ਦੇ ਵਿੱਚ ਆ ਕੇ ਜੋ ਗੁਰੂ ਪਿਆਰੇ ਹੁੰਦੇ ਨੇ, ਜੋ ਮਹਾਂਪੁਰਸ਼ਾਂ ਦੇ ਬਚਨਾਂ ਨੂੰ ਕਮਾ ਕੇ ਆਪਣਾ ਜੀਵਨ ਸਫਲ ਕਰ ਜਾਂਦੇ ਨੇ। ਜੋ ਮਹਾਂਪੁਰਸ਼ਾਂ ਦਾ ਜੋ ਬਚਨ ਕਮਾਵੇ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਮਹਾਂਪੁਰਸ਼ਾਂ ਨੇ ਜਿਸ ਤਰ੍ਹਾਂ ਗੁਰੂ ਦੇ ਪਿਆਰੀਆਂ ਸਿੱਖ ਸੰਗਤਾਂ ਨੂੰ ਸੇਵਾ ਦੇ ਨਾਲ ਜੋ ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ। ਸੇਵਾ ਦੇ ਨਾਲ ਜੋ ਗੁਰੂ ਦੇ ਪਿਆਰੇ ਵਿਛੜ ਜਾਂਦੇ ਨੇ, ਉਹਨਾਂ ਨੂੰ ਨਾਮ ਬਾਣੀ ਨਾਲ ਜੋੜ ਕੇ ਉਹਨਾਂ ਦੇ ਜੀਵਨ ਦੀਆਂ ਘੜੀਆਂ ਨੂੰ ਸਫਲ ਕਰਵਾਉਂਦੇ ਨੇ। ਕਿਸੇ ਦੀ ਸੇਵਾ ਜੋੜਿਆਂ ਦੇ ਵਿੱਚ ਲਗਵਾ ਦਿੰਦੇ ਨੇ, ਕਿਸੇ ਦੀ ਲੰਗਰ ਦੇ ਵਿੱਚ ਲਾ ਦਿੰਦੇ ਨੇ। ਉਹ ਗੁਰੂ ਪਿਆਰੇ ਬਹੁਤ ਹੀ ਪ੍ਰੇਮ ਭਾਵਨਾ ਦੇ ਨਾਲ ਆਪਣਾ ਜੀਵਨ ਸਫਲ ਕਰਦੇ ਨੇ। ਮਹਾਰਾਜ ਦੀ ਬਾਣੀ ਵਿੱਚ ਆਉਂਦਾ ਹੈ, ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਲਾਹਾ ਪੁਰਾਣੇ ਤੋਂ ਆਇਆ ਲਾਹਾ ਲੈਣ ਲੱਗਾ, ਕਿਰਤ ਕੁਫਕੜੇ ਸਭ ਮੁੱਕਦੀ ਚੱਲੀ ਰੈਣ। ਦਿਵਸ ਗਵਾਇਆ ਖਾਏ ਕੇ ਰਾਤ ਗਵਾਈ ਸੋਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀਆਂ ਦੇ ਭਾਏ ਜੀਵ ਆਤਮਾ ਬਹੁ ਪਰਪੰਚ ਕਰ ਭਰਤਾਂ ਲਿਆਵੇ, ਸੁਤ ਦਾਰਾ ਪਿਆਨ ਲਟਾਵੇ। ਮਨ ਮੇਰੇ ਭੁੱਲੇ ਕਪਟ ਨਾ ਕੀਜੇ, ਕਿਉਂ ਤੂੰ ਭੁੱਲਿਆ ਫਿਰਦਾ ਹੈ, ਆਪਣਾ ਜੀਵਨ ਘੜੀਆਂ ਨੂੰ ਨਿਸਫਲ ਹੀ ਗਵਾ ਰਿਹਾ ਹੈ। ਤੋ ਗੁਰੂ ਪਿਆਰਿਓ, ਜੋ ਮਹਾਂਪੁਰਖਾਂ ਦੀ ਸੰਗਤ ਵਿੱਚ ਆ ਕੇ ਮਹਾਂਪੁਰਸ਼ਾਂ ਦੇ ਬਚਨਾਂ ਨੂੰ ਕਮਾ ਲੈਂਦੇ ਨੇ, ਉਹਨਾਂ ਦਾ ਜਨਮ ਸਫਲਾ ਹੋ ਜਾਂਦਾ ਹੈ। ਇੱਕ ਬੀਬੀ ਮਹਾਂਪੁਰਖਾਂ ਦੇ ਦਰਬਾਰ ਦੇ ਵਿੱਚ ਬਹੁਤ ਸੰਗਤ ਕਰਿਆ ਕਰੇ, ਜਿਸ ਦਾ ਨਾਂ ਇਤਿਹਾਸ ਵਿੱਚ ਆਉਂਦਾ ਬੀਬੀ ਸਰਜੀਤ ਕੌਰ ਹੈ। ਇੱਕ ਵਾਰੀ ਸੰਤ ਮਹਾਰਾਜ ਬਾਬਾ ਬਰਿਆਮ ਸਿੰਘ ਜੀ ਕਹਿਣ ਲੱਗੇ, ਬੀਬੀ ਜਿੱਥੇ ਵੀ ਸੰਗਤ ਵਿੱਚ ਅਸੀਂ ਜਾਂਦੇ ਹਾਂ, ਉਸ ਸੰਗਤ ਦੇ ਵਿੱਚ ਤੂੰ ਜ਼ਰੂਰ ਪਹੁੰਚਦੀ ਹੈ, ਕੀ ਕਾਰਨ ਹੈ? ਮਹਾਂਪੁਰਖਾਂ ਨੂੰ ਬੀਬੀ ਕਹਿਣ ਲੱਗੀ, ਮਹਾਰਾਜ ਜੀ ਮੈਂ ਇਸ ਕਰਕੇ ਸੰਗਤ ਵਿੱਚ ਆਉਂਦੀ ਹਾਂ, ਮੈਨੂੰ ਪਤਾ ਹੈ ਵੀ ਦਰਗਾਹ ਦੇ ਵਿੱਚ ਲੇਖਾ ਦੇਣਾ ਪੈਂਦਾ। ਕਹਿੰਦੇ ਕਿਸ ਤਰ੍ਹਾਂ ਤੈਨੂੰ ਕਿਹਦਾ ਪਤਾ? ਕਹਿੰਦਾ ਮੈਂ ਪਹਿਲੇ ਇੱਕ ਵਾਰੀ ਮਰ ਚੁੱਕੀ ਹਾਂ।
ਤੇ ਮੈਂ ਜਦੋਂ ਮੈਨੂੰ ਧਰਮ ਰਾਜਾ ਲੈ ਗਿਆ ਤਾਂ ਮੈਨੂੰ ਮੋਹਰੇ ਬਤਰਨੀ ਨਦੀ ਆ ਗਈ, ਲਹੂ ਤਾਂ ਪਾਕ ਦੀ ਨਦੀ ਮੋਹਰੇ ਚੱਲੇ। ਤਾਂ ਮੈਨੂੰ ਸੋਚ ਰਹੀ ਮੈਂ ਮਨ ਦੇ ਵਿੱਚ ਵੀ ਮੈਂ ਇਸ ਨਦੀ ਤੋਂ ਕਿਸ ਤਰ੍ਹਾਂ ਪਾਰ ਹੋ ਸਕਦੀ ਹਾਂ। ਅਜੇ ਮੈਂ ਸੋਚ ਹੀ ਰਹੀ ਸੀ ਜਦ ਨੂੰ ਇੱਕ ਚਿੱਟੇ ਕੱਪੜਿਆਂ ਵਾਲੀ ਮਾਤਾ ਮੋਹਰੇ ਖੜੀ ਹੋ ਕੇ ਤੂੰ ਕਹਿਣ ਲੱਗੀ, ਤੂੰ ਘਬਰਾ ਨਾ, ਮੈਂ ਤੈਨੂੰ ਚੱਕ ਕੇ ਇਸ ਨਦੀ ਤੋਂ ਪਾਰ ਕਰ ਦਿੰਨੀ ਹੈ। ਇਸੇ ਤਰ੍ਹਾਂ ਹੋਇਆ, ਉਸਨੇ ਮਾਤਾ ਜੀ ਨੂੰ ਨਦੀ ਤੋਂ ਪਾਰ ਚੱਕ ਕੇ ਕਰ ਦਿੱਤਾ। ਉਹ ਕਹਿਣ ਲੱਗੀ, ਤੂੰ ਮਾਤਾ ਹੈ? ਕਹਿੰਦੀ, ਮੈਂ ਮਾਤਾ ਨਹੀਂ, ਮੈਂ ਤੇਰਾ ਕਰਮ ਹੈ। ਉਹ ਕਹਿੰਦੇ, ਤੂੰ ਮੇਰਾ ਕਰਮ ਕਿਸ ਤਰ੍ਹਾਂ ਬਣ ਗਿਆ? ਕਹਿੰਦੇ, ਕਰਮ ਇਸ ਤਰ੍ਹਾਂ ਬਣ ਗਿਆ ਬੀਬੀ, ਤੂੰ ਇੱਕ ਦਿਨ ਕਿਸੇ ਨਦੀ ਦੇ ਕੰਢੇ ਜਾ ਰਹੀ ਸੀ, ਉੱਥੇ ਕੋਈ ਪੰਛੀ ਸੀ, ਉਹਦੀਆਂ ਲੱਤਾਂ ਨੂੰ ਕੋਈ ਧਾਗਾ ਚਿੰਬੜ ਗਿਆ, ਉਹਦੀਆਂ ਲੱਤਾਂ ਦੋਨੇ ਪਕੜ ਹੋ ਗਈਆਂ। ਪਕੜ ਹੋਣ ਕਰਕੇ ਉਹ ਪੰਛੀ ਉੱਡ ਨਹੀਂ ਸਕਿਆ। ਤੇਰੇ ਮਨ ਦੇ ਵਿੱਚ ਦਇਆ ਆਈ, ਤੂੰ ਉਹਦੀਆਂ ਲੱਤਾਂ ਖੋਲ੍ਹੀਆਂ, ਉਸ ਨੂੰ ਆਜ਼ਾਦ ਕਰਵਾ ਦਿੱਤਾ, ਉਸ ਤੇਰਾ ਪੁੰਨ ਕਰਮ ਬਣ ਗਿਆ। ਉਹ ਤੇਰਾ ਪੁੰਨ ਕਰਮ ਮੈਂ ਇੱਥੇ ਤੈਨੂੰ ਛਡਾਉਣ ਵਾਸਤੇ ਪਹੁੰਚਾ। ਤੇ ਕਹਿੰਦੇ ਅੱਗੇ ਅੱਗੇ ਕਹਿੰਦੇ ਹੁਣ ਤੂੰ ਜੇ ਪਰਮੇਸ਼ਰ ਦਾ ਨਾਮ ਜਪਿਆ ਹੋਊਗਾ ਤਾਂ ਤੈਨੂੰ ਉਹ ਛਡਾਊਗਾ। ਤੇ ਜਦੋਂ ਉਸਨੇ ਬਚਨ ਸੁਣਿਆ, ਧਰਮਰਾਜ ਕਹਿਣ ਲੱਗਾ ਵੀ ਇਹ ਬੀਬੀ ਨਹੀਂ, ਉਹ ਬੀਬੀ ਹੋਰ ਸੀ। ਕਹਿੰਦੀ ਮੇਰੇ ਵਿੱਚ ਹੋਸ਼ ਆ ਗਈ। ਜਦੋਂ ਹੋਸ਼ ਆਈ, ਸਾਡੇ ਮਹੱਲੇ ਦੀ ਦੂਸਰੀ ਬੀਬੀ ਉਹ ਕਹਿੰਦੇ ਚੜ੍ਹਾਈ ਕਰ ਗਈ। ਉਸ ਦਿਨ ਤੋਂ ਹੀ ਕਹਿੰਦੀ ਮੈਨੂੰ ਇੰਨਾ ਜਾਣੀ ਕਿ ਮੇਰਾ ਕੁਆੜ ਖੁੱਲ ਗਿਆ ਵੀ ਭਾਈ ਨਾਮ ਤੋਂ ਬਗੈਰ ਕੁਛ ਵੀ ਨਹੀਂ ਹੈ। ਜਿਹੜੇ ਸਤਪੁਰਸ਼ ਹੁੰਦੇ ਨੇ, ਮਹਾਪੁਰਸ਼ ਹੁੰਦੇ ਨੇ, ਤੁਧ ਸਲਾਹਿਨ ਤਿਨ ਜਨ ਭਲੇ ਨਾਨਕ ਘਾਤਨ ਸੋਈ, ਜੇ ਕੋ ਜਿਉ ਕਹੇ ਉਹਨਾਂ ਕੋ ਜਮ ਕੀ ਤਲਬ ਨਾ ਹੋਈ। ਜੇ ਅਚਨਚੇਤ ਵੀ ਉਹਨਾਂ ਨੂੰ ਕੋਈ ਸਹਿਜ ਸੁਭਾਅ ਵੀ ਨਮਸਕਾਰ ਕਰਦਾ ਹੈ ਜਾਂ ਆਓ ਜੀ ਕਹਿੰਦਾ, ਉਹ ਵੀ ਜਮਾਂ ਤੋਂ ਛੁੱਟ ਜਾਂਦਾ। ਕਿਉਂ ਮਹਾਰਾਜ ਦੀ ਬਾਣੀ ਅੰਦਰ ਵੀ ਆਉਂਦਾ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਅੜਾ ਹੋਣਾ ਧੋਣੇ ਛੁੱਟੈ ਨਿਕਟ ਨਾ ਜਾਇ ਦੂਤ। ਧਰਮਰਾਜ ਕਹਿੰਦਾ ਜੇ ਜਿੱਥੇ ਸਤਪੁਰਸ਼ ਮਹਾਂਪੁਰਖਾਂ ਦੀ ਸੰਗਤ ਹੋ ਗਈ ਭਾਈ ਉੱਥੇ ਤੁਸੀਂ ਨਹੀਂ ਜਾਣਾ। ਜੇ ਤੁਸੀਂ ਗਏ ਤਾਂ ਤੁਸੀਂ ਭੱਜੇ ਜਾਓਗੇ, ਮੈਂ ਗਿਆ।